Ludhiana ਸ਼ਹਿਰ ਵਿੱਚ ਆਮ ਆਦਮੀ ਪਾਰਟੀ ਦੇ Senior leader HS Hanspal ਪਹੁੰਚੇ। ਇਸ ਮੌਕੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਅਤੇ ਗੱਲਬਾਤ ਕਰਦੇ ਹੋਏ ਕਿਹਾ, Punjab ਦੇ ਵਿੱਚ ਬੀਤੇ ਲੰਬੇ ਸਮੇਂ ਤੋਂ ਸਿਰਫ ਮਾਫੀਆ ਦੀ ਮਨਮਾਨੀ ਚੱਲ ਰਹੀ ਹੈ। ਉਹ ਲੋਕਾਂ ਨੂੰ ਐਂਟਰਟੇਨਮੈਂਟ ਕਰਨ ਦੇ ਲਈ ਮਨਮਾਨੇ ਰੇਟ ਲੈ ਰਿਹਾ ਹੈ, ਲੇਕਿਨ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੇਬਲ ਮਾਫੀਆ ਤੇ ਨੱਥ ਪਾਉਣੀ ਸ਼ੁਰੂ ਕਰ ਦਿੱਤੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਕਈ ਕੇਬਲ ਕੰਪਨੀਆਂ Punjab ਦੇ ਵਿੱਚ ਆਪਣੀ ਕੇਬਲ ਚਲਾਉਣਗੀਆਂ। ਇਸ ਮੌਕੇ ਉਹਨਾਂ ਨੇ ਇੱਕ ਕੇਬਲ ਕੰਪਨੀ ਦਾ ਉਦਘਾਟਨ ਵੀ ਕੀਤਾ।
ਹਾਂਜੀ ਸਰ, ਹੰਸਪਾਲ ਜੀ, ਅੱਜ ਇੱਥੇ ਆਏ ਹੋ ਤੁਸੀਂ ਇਸ ਪ੍ਰੋਗਰਾਮ ਤੇ, ਕੀ ਕਹਿਣਾ ਚਾਹੋਗੇ? ਇੱਕ ਹੋਰ ਨਵੀਂ ਕੇਬਲ ਲੋਕਾਂ ਨੂੰ ਦੇਣ ਜਾ ਰਹੇ ਹੋ।
ਮੈਂ ਸਭ ਤੋਂ ਪਹਿਲਾਂ ਤੇ ਇਹ ਸਮਝਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ, ਅਕਾਲ ਪੁਰਖ ਨੇ ਕਿਰਪਾ ਕੀਤੀ ਹੈ ਕਿ ਇਹ ਨਵਾਂ ਕੇਬਲ ਦਾ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਹੋਣ ਲੱਗਾ ਲੁਧਿਆਣੇ ਦੇ ਵਿੱਚ। ਖਾਸ ਤੌਰ ਤੇ ਇਹ NXT Hinduja global ਦੀ ਡਿਸਟ੍ਰੀਬਿਊਸ਼ਨ ਹੈ, ਜਿਹੜੀ ਬੰਬੇ ਦੀ ਕੰਪਨੀ ਹੈ, ਤੇ ਰਾਹੁਲ ਡਬਾਸ ਜੀ, ਅਜੇ ਸਿੰਘ ਜੀ, ਇਹਨਾਂ ਦੇ ਸਹਿਯੋਗ ਨਾਲ ਅੱਜ ਇਹ ਗੁਰਪ੍ਰੀਤ ਸਿੰਘ ਇੱਥੇ ਲੁਧਿਆਣੇ ਸ਼ੁਰੂ ਕਰਨ ਲੱਗਾ, ਤੇ ਮੈਂ ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਹ ਅਰਦਾਸ ਕਰਦਾ ਸਤਿਗੁਰੂ ਜੀ ਦੇ ਚਰਨਾਂ 'ਚ ਕਿ ਇਹਨਾਂ ਨੂੰ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਵੇ ਇੱਥੇ, ਇਹਨਾਂ ਨੂੰ ਸਫਲਤਾ ਪ੍ਰਾਪਤ ਹੋਵੇ ਤੇ ਲੁਧਿਆਣੇ ਦੇ ਲੋਕਾਂ ਨੂੰ ਇੱਕ ਸਸਤੀ ਜਾਂ ਸੌਖੀ, ਤੇ ਇਹ ਜਿਹੜਾ Punjab ਦੇ ਵਿੱਚ ਕਈ ਗੱਲਾਂ ਚੱਲਦੀਆਂ ਨੇ ਪਿਛਲੀਆਂ ਕਿ ਕਈ ਮਾਫੀਆਜ਼ ਨੇ ਜਿਹੜੇ ਇੱਥੇ ਚੱਲਦੇ ਨੇ, ਤੇ ਇੱਕ ਕੇਬਲ ਮਾਫੀਆ ਵੀ ਗਿਣਿਆ ਜਾਂਦਾ ਉਹਦੇ ਵਿੱਚ। ਤੇ ਮੈਂ ਚਾਹਾਂਗਾ ਕਿ ਉਹ ਲਫ਼ਜ਼ ਕੇਬਲ ਦੇ ਨਾਲੋਂ ਹਟ ਜਾਵੇ, ਕੇਬਲ ਮਾਫੀਆ ਨਾ ਹੋਵੇ, ਕੇਬਲ ਅਵੇਲੇਬਲ ਹੋਵੇ ਲੋਕਾਂ ਨੂੰ ਸੌਖੀ ਤੇ ਆਸਾਨ ਤਰੀਕੇ ਨਾਲ। ਤੇ ਦੂਜਾ ਤੁਸੀਂ ਉਹ ਵੀ ਦੇ ਰਹੇ ਹੋ ਸਾਈਬਰ ਦੀਆਂ ਲਾਈਨਾਂ ਦਾ, ਬ੍ਰੌਡਬੈਂਡ ਲਾਈਨਾਂ ਵੀ ਨਾਲ ਦਿੱਤੀਆਂ ਜਾਣਗੀਆਂ, ਇਹ ਐਕਸਟਰਾ ਸਹੂਲਤ ਹੋਏਗੀ।
ਬ੍ਰੌਡਬੈਂਡ।
ਤੇ ਉਹਦੇ ਨਾਲ ਲੁਧਿਆਣੇ ਦੇ ਲੋਕਾਂ ਦੀ ਮੈਂ ਸਮਝਦਾ ਕਿ ਇਹ ਸੇਵਾ ਕਰਨੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਇਹਦੇ 'ਚ ਇਹਨਾਂ ਨੂੰ ਸਫਲਤਾ ਹੋਵੇ। ਅੱਜ ਦੀ ਤਰੀਕ ਤੇ ਮੈਂ ਇਹ ਗੱਲ ਕਹਿਣੀ ਚਾਹਾਂਗਾ।
ਸਰ, ਲੱਗਦਾ ਵਾ ਕਿ ਅੱਜ ਦੇ ਦੌਰ ਦੇ ਵਿੱਚ ਕੇਬਲ ਜਿਹੜਾ ਮਾਫੀਆ ਜਿਹੜਾ ਕਿਹਾ ਜਾਂਦਾ ਵਾ, ਉਸ ਨਾਮ ਨੂੰ ਬਦਲਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਜਿਸ ਤਰੀਕੇ ਨਾਲ ਆਏ ਦਿਨ ਕੇਬਲ ਆਪਰੇਟਰਸ ਵੀ ਕਿਤੇ ਨਾ ਕਿਤੇ ਇਸ ਦਾ ਸ਼ਿਕਾਰ ਹੁੰਦੇ ਨੇ, ਕਿਉਂਕਿ ਨਵੀਂ ਨਵੀਂ
ਕੋਸ਼ਿਸ਼ ਤੇ ਇਹੀ ਹੈ। ਉਹਦੇ ਨਾਲ ਵੈਸੇ ਤੇ ਭਗਵੰਤ ਮਾਨ ਜੀ ਕੋਸ਼ਿਸ਼ ਕਰ ਰਹੇ ਨੇ ਕਿ ਸਾਰੇ ਮਾਫੀਆਜ਼ ਨੂੰ ਖਤਮ ਕੀਤਾ ਜਾਵੇ। ਮੈਂ ਇਸ ਵੇਲੇ ਕੋਈ ਪੋਲੀਟੀਕਲ, ਵੈਸੇ ਪੋਲੀਟੀਕਲ ਗੱਲ ਨਹੀਂ ਕਰਨਾ ਚਾਹੁੰਦਾ, ਲੇਕਿਨ ਇਹ ਜਿਹੜੇ ਮਾਫੀਆਜ਼ ਨੇ ਨਾ, ਇਹ ਕੋਈ ਇੱਕ ਦੋ ਚਾਰ ਦਿਨ ਦੀ ਉਪਜ ਨਹੀਂ ਹੈਗੀ। ਇਹ ਬਹੁਤ ਲੰਬੇ ਸਮੇਂ ਤੋਂ ਪਤਾ ਨਹੀਂ ਕਿੰਨੀਆਂ ਤਾਕਤਾਂ ਤੋਂ ਪਿੱਛੇ ਚੱਲਿਆ, ਕਿੰਨੀਆਂ ਜਿਹੜੇ ਰਾਜ ਰਹੇ ਨੇ, ਪਹਿਲਾਂ ਅਕਾਲੀਆਂ ਦੇ ਰਹੇ, ਫਿਰ ਕਾਂਗਰਸ ਦੇ ਰਹੇ ਤੇ ਹੁਣ ਇਹਨਾਂ ਦੇ ਆਏ। ਮੈਂ ਵੀ ਉਹਦੇ 'ਚ ਰਿਹਾ, ਮੈਂ ਵੀ ਕੋਸ਼ਿਸ਼ ਕਰਦਾ ਰਿਹਾ ਉਸ ਵੇਲੇ, ਪਰ ਇਹ ਉਦੋਂ ਇੰਨੀ ਨਹੀਂ ਸੀ ਜਦੋਂ ਮੈਂ ਪ੍ਰਧਾਨ ਸੀ ਇੱਥੇ। ਮੈਂ ਪ੍ਰਧਾਨ ਰਿਹਾ ਇੱਥੋਂ, ਤੁਹਾਨੂੰ ਪਤਾ ਨਹੀਂ ਕਿੰਨਾ ਨਹੀਂ ਪਤਾ, 2 ਤੋਂ ਲੈ ਕੇ 6 ਤੱਕ ਮੈਂ ਪ੍ਰਧਾਨ ਰਿਹਾ। ਉਦੋਂ ਇਹ ਗੱਲਾਂ ਇਦਾਂ ਦੀਆਂ ਨਹੀਂ ਸਨ ਹੈਗੀਆਂ, ਮਾਫੀਆ ਟਾਈਪ ਨਹੀਂ ਸੀ, ਪਰ ਹੌਲੀ ਹੌਲੀ ਉਹ ਪਿਛਲੇ 20-25 ਸਾਲ 'ਚ ਇੱਦਾਂ ਵੱਧ ਗਈਆਂ। ਤੇ ਮੈਂ ਇਹ ਨਹੀਂ ਕਹਿੰਦਾ ਕਿ ਭਗਵੰਤ ਮਾਨ ਕੋਸ਼ਿਸ਼ ਨਹੀਂ ਕਰ ਰਹੇ, ਪਰ ਜਿਹੜੀਆਂ 20-25 ਸਾਲ ਲੰਬੀ ਬਿਮਾਰੀ ਹੋਵੇ, ਉਹਨੂੰ ਹਟਣ 'ਚ ਵੀ ਟਾਈਮ ਲੱਗਦਾ। ਬਹੁਤ ਸਾਰੇ ਕੰਮ Punjab ਸਰਕਾਰ ਕਰ ਰਹੀ ਹੈ, ਭਗਵੰਤ ਮਾਨ ਦੀ ਸਰਕਾਰ ਕਰ ਰਹੀ ਹੈ, ਤੇ ਉਹ ਕੋਸ਼ਿਸ਼ ਹੋ ਰਹੀ ਹੈ ਕਿ ਵੀ ਜਿੰਨੇ ਛੇਤੀ ਤੋਂ ਛੇਤੀ ਇਹ 'ਤੇ ਅਮਲ ਹੋ ਸਕੇ। ਉਹਦੇ 'ਚ ਇੱਕ ਮਾਫੀਆ ਕੇਬਲ ਮਾਫੀਆ ਵੀ ਹੈਗਾ, ਤੇ ਮੈਂ ਉਮੀਦ ਕਰਦਾ ਕਿ ਅਕਾਲ ਪੁਰਖ ਕਿਰਪਾ ਕਰਨ ਤੇ ਇਹ ਛੇਤੀ ਤੋਂ ਛੇਤੀ ਠੀਕ ਹੋ ਜਾਏ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਲੋਕ ਸਹਿਯੋਗ ਦੇਣ। ਮੈਨੂੰ ਹਾਲੇ ਰੇਟ ਵਗੈਰਾ ਦਾ ਨਹੀਂ ਪਤਾ ਇਹਨਾਂ ਦਾ ਕਿੰਨਾ ਕਰ ਰਹੇ ਨੇ।
इंडिया का सबसे महंगा केबल टीवी जो है वो Punjab के अंदर है, फास्टवे के नाम से। ये पूरे इंडिया का सबसे महंगा है।
ਆਪਸੇ
ਇਸ ਤੋਂ ਬਾਅਦ ਤੁਹਾਡੀ ਵਾਰੀ।
ਤੇ ਲੋਕਾਂ ਨੂੰ ਕੀ ਅਪੀਲ ਹੈ ਸਰ, ਥੋੜੀ ਛੋਟਾ ਜਿਹਾ?
ਲੋਕ ਕੋਆਪਰੇਟ ਕਰਨ। ਜੇ ਇੱਕ ਸਸਤੀ ਚੀਜ਼ ਮਿਲ ਰਹੀ ਹੈ ਤੇ ਉਹ ਚੰਗੀ ਮਿਲ ਰਹੀ ਹੈ, ਮੈਂ ਸਮਝਦਾ ਕਿ ਉਹਨਾਂ ਨਾਲ ਬੈਟਰ ਹੀ ਸਰਵਿਸਿਜ਼ ਹੋਣਗੀਆਂ ਇਹਨਾਂ ਦੀਆਂ ਜਾਂ ਜ਼ਿਆਦਾ ਮਿਲ ਜਾਣਗੀਆਂ। ਤੇ ਸ਼ਾਇਦ ਟੀਵੀ ਦੇ ਵੀ ਉਹ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਵੀ ਕੇਬਲ ਦੇ ਹੋਣਗੇ, ਉਹ ਵੀ ਸਹੂਲਤਾਂ ਮਿਲ ਜਾਣਗੀਆਂ। ਉਹ ਸਸਤੇ ਰੇਟ 'ਤੇ ਇਹ ਸਹੂਲਤ ਹੋ ਸਕਦੀ ਹੈ ਲੋਕਾਂ ਵਾਸਤੇ, ਬਹੁਤ ਵਧੀਆ ਗੱਲ ਹੋਏਗੀ। ਔਰ ਮੈਂ ਗੁਰਪ੍ਰੀਤ ਨੂੰ ਖਾਸ ਤੌਰ ਤੇ ਕਹਾਂਗਾ ਕਿ ਇਹਨੂੰ ਬਿਜ਼ਨਸ ਘੱਟ ਤੇ ਲੋਕਾਂ ਦੀ ਸੇਵਾ ਜ਼ਿਆਦਾ ਸਮਝ ਕੇ ਕਰੇ।
ਸਰ, ਇੱਕ ਕੁਝ ਪੋਲੀਟੀਕਲ ਸਵਾਲ ਕੱਟ ਕੱਟ ਮਾਰ।
Ludhiana Live ਲਈ ਅਰਵਿੰਦਰ ਸਰਾਣਾ ਦੀ ਰਿਪੋਰਟ।